ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣੀ ਆ ਬੂਰੀ ਨੀਲੀ ਰਾਵੀ ਝੋਟੀ ਨਵੇਂ ਹਾਣ ਦੇ ਵਿੱਚ ਸੂਣ ਨੂੰ ਰੈਡੀ ਆ। ਡਿਟੇਲ ਇਹਦੇ ਬਾਰੇ ਸਾਰੀ ਪੁੱਛਦੇ ਆ, ਆਓਗੇ ਕਰੀਏ ਗੱਲਬਾਤ। ਗੱਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜਸਵੀਰ ਸਿੰਘ ਜੀ, ਪਿੰਡ ਧੂਰਕੋਟ ਰਣਸੀਂਹ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਜੀ।
ਨਿਹਾਲ ਸਿੰਘ ਵਾਲਾ ਤੋਂ 2 ਕਿਲੋਮੀਟਰ ਤੇ ਪਿੰਡ ਆ ਗਿਆ ਹਨਾ?
ਨਹੀਂ, ਕਿਲੋਮੀਟਰ ਹੀ ਹੈ ਬਾਈ।
ਠੀਕ ਆ, ਮੋਬਾਈਲ ਨੰਬਰ ਬਾਈ ਜੀ ਆਪਣਾ?
9646477890 ਜੀ।
9646477890। ਵਪਾਰ ਦਾ ਕੰਮ ਬਾਈ?
ਹਾਂਜੀ, ਵਪਾਰ ਦਾ ਕੰਮ ਹੈ ਜੀ।
ਮੱਝਾਂ ਹੋਰ ਵੀ ਖੜੀਆਂ 4-5 ਹਨਾ?
ਹਾਂਜੀ, 6-7 ਪਸ਼ੂ ਆ ਜੀ ਵੇਚਣ ਵਾਲੇ।
ਠੀਕ ਹੈ, ਜਿਹੜੀ ਬੂਰੀ ਨੀਲੀ ਰਾਵੀ ਅੱਜ ਨਗੀਨਾ ਲਿਆਂਦਾ ਕੱਢ ਕੇ ਆਪਾਂ ਕਿੱਥੋਂ ਲੱਭ ਕੇ ਲਿਆਂਦਾ ਇਹ?
ਇਹ ਫਿਰੋਜ਼ਪੁਰ ਏਰੀਆ ਚੋਂ ਲਿਆਂਦਾ ਜੀ।
ਕਿਉਂਕਿ ਤੁਹਾਨੂੰ ਇਹ ਤੋਂ ਫਿਰੋਜ਼ਪੁਰ ਨੇੜੇ ਹੀ ਪੈ ਗਿਆ ਹਨਾ?
ਬਿਲਕੁਲ ਨੇੜੇ ਹੀ ਹੈ ਸਾਡੇ ਤਾਂ ਜੀ।
ਬਾਘਾ ਪੁਰਾਣਾ ਮੁੱਦਕੀ ਆਪਣੇ ਨਜ਼ਦੀਕ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਕਿਹੜਾ ਸੂਆ ਸੂਰੀ ਹੈ, ਕੀ ਇਹਦੀ ਗੱਲਬਾਤ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ ਤੇ ਦੂਜੇ ਸੂਏ 16 ਕਿਲੋ ਦੁੱਧ ਦਿੱਤਾ ਬਾਈ ਇਹਦਾ।
ਦੂਜੇ ਸੂਏ ਮਾਲਕਾਂ ਨੇ ਆਪਾਂ ਨੂੰ 16 ਕਿਲੋ ਦੁੱਧ ਦੱਸਿਆ।
ਹਾਂਜੀ, ਤੇ ਹਜੇ ਹਫਤਾ ਲੈ ਜੂ ਜੀ।
ਐਤਕੀ ਦਿਨ ਕਹਿ ਲੈਂਦੀ ਆ ਸੂਣ ਚ ਹਲੇ? ਹਫਤਾ ਸੂਣ ਚ ਬਾਕੀ, ਕਹਿੰਦਾ ਭਾਵ ਸੇਰ ਚੋਂ ਪੂਣੀ ਕੱਤ ਲਈ ਹਜੇ ਹਨਾ?
ਹਾਂਜੀ ਹਾਂਜੀ,
ਤੇ ਫਿਰ ਥਣ ਦੇਖ ਕੇ ਪਤਾ ਲੱਗਦਾ ਚੀਪਾ ਸਿੱਟਦੀ ਆ ਗੂੰਦ
ਪੂਰਾ ਮਖਿਆਲ ਵਰਗਾ ਮਾਰਦੀ ਹਜੇ ਇਹ।
ਮਾਰਦੀ ਆ ਮੋਟਾ, ਚੋਣ ਦੱਸਦਾ ਨਰਮਾ ਜਾਂ ਕਲੜੀ ਆ।
ਹਾਂਜੀ ਹਾਂਜੀ, ਪੂਰਾ ਫੁੱਲ ਨਰਮ ਜੀ।
ਤੇ ਟੀਕਾ ਟੱਲਾ ਇਹਦੇ ਕਿਹੜਾ ਭਰਿਆ ਦੱਸਿਆ?
ਇਹਦਾ ਸਟਾਰ ਦਾ ਦੱਸਿਆ ਜੀ, ਇਹਨੇ ਸਟਾਰ ਦਾ ਲੱਗਿਆ ਵਾ।
ਸਟਾਰ ਦਾ ਟੀਕਾ। ਤੇ ਕਹਿਣ ਦਾ ਭਾਵ ਐਤਕੀ ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ?
ਹਾਂਜੀ, ਇਹ ਕੀ ਜੀ ਅੱਗੇ 16 ਦਿੱਤਾ, ਇਹ ਕੀ 16 ਮੰਨ ਕੇ ਭਲਾ ਲੈ ਜੇ ਕੋਈ, ਪਰ ਦੁੱਧ ਜ਼ਿਆਦਾ ਹੀ ਦਊਗੀ।
ਆਪਾਂ ਜੱਟ ਆਪਾਂ ਕਹਿੰਦੇ 15 ਕਿਲੋ ਦੁੱਧ ਮੰਨ ਕੇ ਪੈਸੇ ਲਾ ਲੇ ਬੰਦਾ।
ਹਾਂਜੀ,
ਮੁੱਲ ਇਹਦਾ ਵੇਚਣ ਵਾਲਾ ਕੀ ਕਰਨਾ? ਹੁਣ ਬੂਰੀ ਆ, ਨੀਲੀ ਰਾਵੀ ਆ, ਦੋਨੇ ਚੀਜ਼ਾਂ ਮਿਲ ਗਈਆਂ।
ਮੁੱਲ ਤਾਂ ਜੀ ਬਿਲਕੁਲ ਇਹ ਮਿਲਦੀ ਨਹੀਂ, ਇਹ ਮਿਲਦੀ ਨਹੀਂ ਬਿਲਕੁਲ ਜੀ।
ਤੂੰ ਡੇਢ ਮੰਗੀ ਜਾਵੇਂ, ਦੋ ਮੰਗੀ ਜਾਵੇਂ, ਇਹ ਮਿਲਦੀ ਆ, ਆਪਾਂ ਨੂੰ ਪਤਾ 10,000 ਮਹਿੰਗੀ ਮਿਲਦੀ ਆ।
ਮੈਂ ਹਾਂਜੀ,
ਤੇ ਆਪਾਂ ਵੇਚਣੀ ਕਿੰਨੇ ਦੀ, ਉਹ ਮੁੱਲ ਕਰਨਾ।
ਇਹ ਮੁੱਲ ਤਾਂ ਹੁਣ ਭਲਾ 1.5 ਕਰਾ ਲਓ, ਉਹ ਵੀ ਥੋੜਾ ਜੀ।
ਠੀਕ ਹੈ,
ਠੀਕ ਆ, ਤੇ ਭਲਾ 30 ਕਰਾ ਲਓ, ਬਸ 20 ਦੀ ਜਿਸ ਨੂੰ ਦੇਣੀ ਆ, ਬਸ ਛੋਟ ਸੱਪਾ ਹੀ ਹੋਊਗਾ ਜੀ ਵਿੱਚੋਂ।
ਮਾਨ ਤਾਨ ਤੋਰੀ ਬਾਹਰ ਨੂੰ।
ਹਾਂਜੀ,
ਸੋ ਵੀਰੋ 1,20,000 ਦੀ, ਨਾ ਇਹ ਬੂਰੀ ਆ ਨਾ ਇਹ ਨੀਲੀ ਰਾਵੀ, ਦੋਨੇ ਚੀਜ਼ਾਂ ਹੀ ਆ ਵਿੱਚ ਇਹਦੇ, ਨੀਲੀ ਰਾਵੀ ਬੂਰੀ। ਬਹੁਤ ਵੀਰ ਡਿਮਾਂਡ ਕਰਦੇ ਆ ਕਿ ਬੂਰੀ ਨੀਲੀ ਰਾਵੀ ਲੈਣੀ ਆ। ਸੋ ਅੱਜ ਆਪਾਂ ਤੁਹਾਨੂੰ ਬੂਰੀ ਨੀਲੀ ਰਾਵੀ ਝੋਟੀ ਦਿਖਾਤੀ, ਤੀਜਾ ਸੂਆ। ਲੇਵਾ ਦੇਖੋ ਥੱਲੇ ਤੰਬੂ ਲਾਈ ਫਿਰਦੇ ਆ, ਤੰਬੂ ਜਿਹੜਾ ਝੋਟੀ ਦੇ ਲੱਗਦਾ ਜਾ ਕੇ ਉਹ ਤੰਬੂ ਆ। ਸੋ ਦੇਖੋ ਥੱਲੇ ਥਾਣੇ ਦਾ ਗਿੱਠ ਗਿੱਠ ਤੇ ਆ ਤੇ ਸਾਫ ਸੁਥਰੀ ਮੋਟਾ ਮੋਟਾ ਚੋਣ ਸਿੱਟੂ ਥਾਣੀ ਦੱਸਦਾ। ਸੋ ਦੇਖੋ ਗੁੱਲੇ ਵਾਲਾ ਥਾਣਾ, ਕਿਆ ਬਾਤ ਆ। ਸਮੀ ਪਲੀ ਵੀ ਪੂਰੀ ਓਕੇ ਆ, ਰਾਜੀ ਆ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਮੁੱਲ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਾਤਾ ਇਹਦਾ। ਥਣ ਦੇਖੋ ਥੱਲੋਂ ਕਿਆ ਬਾਤਾਂ। ਤੇ ਠੰਡੀ ਸੀਲ ਦਾ ਵੀਰੇ ਅੰਤੀ ਕੋਈ ਨਹੀਂ ਹਨਾ?
ਜਿਵੇਂ ਮਰਜੀ ਬਈ ਦੋਨੇ ਪਾਸੇ ਬਹਿ ਜਾਓ ਭਲਾ।
ਦੋ ਜਣੇ ਬਹਿ ਕੇ ਚੋਈ ਚੱਲੋ ਭਾਵੇਂ ਹਨਾ,
ਹਾਂ, ਜਿਵੇਂ ਮਰਜੀ। ਆ ਬਰੀਕ ਬਰੂਕ ਵੇਖੋ ਕਿੰਨੀ ਜ਼ਿਆਦੇ ਆ। ਲੈ ਭਲਾ ਇਧਰਲੇ ਪਾਸੇ ਦੀ ਬਹਿ ਜਾਓ, ਕੋਈ ਪਰਵਾਹ ਨਹੀਂ।
ਪਤਲੀ ਚਮੜੀ ਦੇ ਵਿੱਚ ਆ ਗਈ
ਲਓ, ਹਾਂ, ਦੋਨੇ ਪਾਸੇ ਬਹਿ ਕੇ ਚੋਆਈ ਹੁੰਦੀ ਹੈ।
ਬਈ, ਦੋ ਜਣੇ ਬਹਿ ਕੇ ਚੋਂਦੇ ਰਹੇ ਦੱਸਿਆ। ਤੇ ਨੰਬਰ ਬੋਲੀ ਆਪਣਾ।
ਨੰਬਰ 9646477890 ਜੀ।
ਤੇ ਅੱਖ ਮਣਕਣੀ ਆ ਦੋਨੇ।
ਹਾਂਜੀ ਹਾਂਜੀ, ਦੋਨੇ ਵੀਰੇ।
ਸੋ ਰਾਤ ਨੂੰ ਬੈਟਰੀ ਲੋਡ ਨਹੀਂ ਪੈਣੀ, ਜਗਣਗੀਆਂ ਇਹ। ਤੇ 1,20,000 ਦੇ ਵਿੱਚੋਂ ਫਿਰ ਛੋੜ ਕਰਤੀ ਤੂੰ, ਮਾਨਤਾਨ ਹੋ ਜੂ ਹਨਾ।
ਹਾਂਜੀ, ਮਾਨਤਾਨ ਹੋ ਜੂ ਜੀ।
ਤੇ ਚਮੜੀ ਭਰੀ ਕਿਤੇ ਮੋਟੀ ਚਮੜੀ ਤੇ ਨਹੀਂ,
ਨਾ ਨਾ, ਜਮਾ ਦੇਖੋ ਜੀ, ਕਾਗਜ਼ ਵਰਗਾ ਪਿੰਡਾ ਜੀ, ਜਮਾ ਲਫਾ
ਠੀਕ ਹੈ। ਤੇ ਬਾਕੀ ਮੇਨ ਗੱਲ ਸਾਥੀ ਵੀ ਜਮੀ ਹੈ ਨਹੀਂ ਮੂਹਰੇ, ਕੁੰਬਲਾ ਪਤਲਾ।
ਕੰਬਲਾ ਵੀ
ਥਣ ਬੜਾ ਸੋਹਣਾ। ਸੋ ਨਿਹਾਲ ਸਿੰਘ ਵਾਲਾ ਪਿੰਡ, ਨਿਹਾਲ ਸਿੰਘ ਵਾਲਾ ਦੇ ਕੋਲੇ ਪਿੰਡ ਪੈ ਗਿਆ ਧੂਰਕੋਟ, ਹਨਾ?
ਹਾਂਜੀ ਬਾਈ।
ਤੇ ਜ਼ਿਲ੍ਹਾ ਮੋਗੇ ਦਾ ਪਿੰਡ ਹੈ। ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।